ਕਈ ਲੋਕ ਗੱਲਾਂ ਕਰਦੇ ਨੇ, ਹਾਲਾਂਕਿ ਮੈਂ ਪੋਲੀਟਿਕਸ ਬਾਰੇ ਜ਼ਿਆਦਾ ਨਹੀਂ ਬੋਲਦਾ, ਪਰ ਇੱਥੋਂ ਤਾਂ ਪਤਾ ਹੈ ਨਾ, ਜ਼ਿਆਦਾ ਪੰਗੇ ਨਹੀਂ ਲਈਦੇ, ਪਰ ਇੱਥੋਂ ਤਾਂ ਪਤਾ ਹੈ ਕਿ ਅਪੋਜੀਸ਼ਨ ਵਾਲੇ ਹੁਣ ਰੌਲਾ ਤਾਂ ਪਾਈ ਜਾਂਦੇ, ਜਿੰਨਾ ਮਰਜ਼ੀ ਪਾਈ ਜਾਣ। 70 ਸਾਲ ਤੁਸੀਂ ਸੁੱਤੇ ਰਹੇ ਹੋ। 70 ਸਾਲ 'ਚ ਜਿਹੜਾ ਉਹਨੇ 5 ਸਾਲਾਂ 'ਚ ਕੰਮ ਕਰਤਾ, ਤੁਸੀਂ 70 ਸਾਲ 'ਚ ਨਹੀਂ ਕੀਤਾ।
ਬਿਲਕੁਲ ਬਿਲਕੁਲ ਸਹੀ ਗੱਲ।
ਤੁਸੀਂ ਬਣਿਆ ਬਣਾਇਆ ਉਹ ਜਿਹੜਾ ਉੱਥੇ ਪਾਵਰ ਹਾਊਸ ਸੀ ਬਠਿੰਡੇ, ਥਰਮਲ ਪਲਾਂਟ, ਉਹ ਬਣਿਆ ਬਣਾਇਆ ਬੰਦ ਕਰਤਾ। ਉਹਨੇ ਬੰਦ ਪਿਆ ਉਧਰ ਰੋਪੜ ਵਾਲਾ, ਉਹ ਚਾਲੂ ਕਰਾਤਾ।
ਚਾਲੂ ਕਰਾ।
ਉਥੋਂ ਕੋਲਾ ਲੈ ਕੇ ਆਇਆ ਉੱਥੋਂ ਆਪ ਜਾ ਕੇ ਕੋਲੇ ਦੀਆਂ ਖਾਣਾਂ ਚੋਂ ਮਿਲ ਕੇ ਗੱਲ ਕਰਕੇ। ਉਹ ਬੰਦਾ ਬਹੁਤ ਪੰਜਾਬ ਨੂੰ ਐਂ ਚਾਹੁੰਦਾ ਜਿਵੇਂ ਆਪਦੇ ਬੱਚਿਆਂ ਨੂੰ ਚਾਹੁੰਦਾ ਹੁੰਦਾ ਪੰਜਾਬ ਉਹ।
ਠੀਕ ਹੈ।
ਪਲੱਸ ਉਹਦੀ ਮੈਮਰੀ ਇੰਨੀ ਸ਼ਾਰਪ ਹੈ, ਉਹ ਦਾਦੇ ਪੜਦਾਦਿਆਂ ਦਾ ਸਭ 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 ਪੜ੍ਹਿਆ ਹੋਇਆ। ਉਹਦੇ ਨਾਲ ਕੋਈ ਗੱਲ ਨਹੀਂ ਕਰ ਸਕਦਾ ਇਹ ਜਿਹੀ ਬੰਦਾ। ਉਹ ਜਿਹੜਾ ਜਿਵੇਂ ਜਸਪਾਲ ਭੱਟੀ ਸਾਹਿਬ ਹੁੰਦੇ ਸੀ, ਇਹਨਾਂ ਨੂੰ ਤੁਸੀਂ ਇਹ ਸੋਚਦੇ ਹੋ ਕਿ ਇਹ ਤਾਂ ਮਿਰਾਸੀ ਨੇ, ਇਹ ਤਾਂ ਹਸਾਉਣਾ ਜਾਣਦੇ ਨੇ, ਹੀ ਕਰਨ ਜਾਣਦੇ ਨੇ। ਨਹੀਂ, ਅੰਦਰੋਂ ਬਹੁਤ ਸੋਲਿਡ ਹੁੰਦੇ ਨੇ। ਹਾਸੇ ਦੇ ਵਿੱਚ ਜਿਹੜੇ ਕਟਾਕਸ਼ ਕਰਦੇ ਆ ਨਾ, ਹਾਂ।
ਸਟੱਡੀ ਬਹੁਤ ਜ਼ਿਆਦਾ ਹੁੰਦੀ ਹੈ।